Hi, my name is Shalanda Garg. Um, I started Health Drops a while ago, and uh, it is really he- helpful. I lost around ten to twelve kilograms uh, during the pr- during forty-two days, and uh, I love the, f- the following the diet. Diet diet is the main thing in Health Drops. If you are not following it, it never gonna like uh, work. I will say Health Drops is a good thing, and everyone should follow it. Thank you very much.
Shamadan.
ਜੀ ਸ਼ੁਰੂ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਪ੍ਰੋਗਰਾਮ shamadan ਦੇ ਵਿੱਚ। ਮੈਂ harmail preet ਤੇ ਮੇਰੇ ਨਾਲ ਸ਼ਾਮਲ ਨੇ ਪ੍ਰੋਗਰਾਮ 'ਚ ਬਖਤੌਰ ਸਿੰਘ ਢਿੱਲੋਂ। ਢਿੱਲੋਂ ਸਾਹਿਬ ਜੀ ਆਇਆਂ ਨੂੰ ਜੀ।
ਧੰਨਵਾਦ।
ਢਿੱਲੋਂ ਸਾਹਿਬ, ਅਗਲੀ ਖਬਰ ਜਿਹੜੀ rajoaana ਨਾਲ ਜੁੜੀ ਹੋਈ ਆ ਰਹੀ ਹੈ, ਖਬਰ ਇਹ ਹੈ ਕਿ ਸਿੰਘ ਸਾਹਿਬਾਨ ਨੇ ਇੱਕ ਮੀਟਿੰਗ ਕੀਤੀ ਹੈ ਤੇ ਸ਼੍ਰੋਮਣੀ ਕਮੇਟੀ ਨੂੰ ਇਹ ਆਦੇਸ਼ ਦਿੱਤਾ ਹੈ, ਹਦਾਇਤ ਕੀਤੀ ਹੈ ਕਿ ਅਗਲੇ ਸਾਲ ਤੱਕ ਉਹਨਾਂ ਦੀ ਰਿਹਾਈ ਨੂੰ ਯਕੀਨੀ ਬਣਾਵੇ।
ਦੇਖੋ, ਗੱਲ ਇਹ ਹੈ ਕਿ ਬਲਵੰਤ ਸਿੰਘ rajoaana ਨੂੰ ਜਦੋਂ ਵੀ ਫਾਂਸੀ ਦੀ ਗੱਲ ਆਈ ਸੀ, ਉਸ ਵੇਲੇ Punjab ਦੇ ਵਿੱਚ ਬਹੁਤ ਵੱਡੀ ਇੱਕ ਲਹਿਰ ਚੱਲੀ ਸੀ।
ਹੂੰ ਜੀ।
ਲੋਕਾਂ ਨੇ ਬੜਾ ਹੁੰਮ ਹੁਮਾ ਕੇ ਉਹਦੇ ਵਿੱਚ ਭਾਗ ਲਿਆ ਸੀ ਤੇ Punjab ਦੇ ਵਿੱਚ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ।
ਹੂੰ
ਫਾਂਸੀ ਕਿਵੇਂ ਟਾਲੀ ਗਈ ਤੇ ਕਿਵੇਂ ਟਲਵਾਈ ਗਈ, ਇਹ ਗੱਲ ਜੇ ਆਪਾਂ ਦੇਖੀਏ ਤਾਂ ਇਹਦੇ ਵਿੱਚ ਸਰਕਾਰ ਦਾ ਬਹੁਤਾ ਯੋਗਦਾਨ ਨਹੀਂ ਸੀ, ਸਗੋਂ ਜ਼ਿਆਦਾ ਯੋਗਦਾਨ ਉਸ ਵੇਲੇ ਦੇ ਜਿਹੜੇ ਪਟਿਆਲਾ ਜੇਲ੍ਹ ਦੇ ਸੁਪਰਡੈਂਟ ਸੀ ਤੇ ਅੱਜ ਉਹ ਡੀਆਈਜੀ ਜ਼ਿਲ੍ਹਾ ਹੈ ਮਿਸਟਰ ਐਲ ਐਸ ਜਾਖੜ, ਲਖਵਿੰਦਰ ਸਿੰਘ ਜਾਖੜ ਹੋਰਾਂ ਨੇ, ਉਹਨਾਂ ਨੇ ਯੋਗਦਾਨ ਪਾਇਆ ਸੀ।
ਜੀ। ਜੀ। ਜੀ।
ਯੋਗਦਾਨ ਉਹਨਾਂ ਦਾ ਇਹ ਸੀ ਕਿ ਉਹਨਾਂ ਨੇ ਉਹ ਇੱਕ ਪੁਰਾਣਾ ਕੇਸ ਕੱਢ ਲਿਆ ਸੀ। ਹਾਲਾਂਕਿ rajoaana ਨੇ ਆਪਣਾ ਗੁਨਾਹ ਇਕਬਾਲ ਕੀਤਾ, ਉਹਨੇ ਕੋਈ ਅਪੀਲ ਦਲੀਲ ਨਹੀਂ ਕੀਤੀ, ਲੇਕਿਨ ਇਸ ਕੇਸ ਨਾਲ ਸੰਬੰਧਿਤ ਕੁਝ ਦੋਸ਼ੀਆਂ ਦੀ ਸੁਪਰੀਮ ਕੋਰਟ ਦੇ ਵਿੱਚ ਇੱਕ ਅਪੀਲ ਪੈਂਡਿੰਗ ਪਈ ਹੈ, ਉਹਦਾ ਫੈਸਲਾ ਨਹੀਂ ਸੀ ਆਇਆ।
ਹੂੰ ਜੀ। ਜੀ।
ਸੁਪਰੀਮ ਕੋਰਟ ਦਾ ਕਿਸੇ ਪੁਰਾਣੇ ਮਾਮਲੇ ਦੇ ਵਿੱਚ ਇਹ ਫੈਸਲਾ ਆ ਗਿਆ ਸੀ ਕਿ ਜੇ ਭਾਵੇਂ ਕਿਸੇ ਦੋਸ਼ੀ ਨੇ ਅਪੀਲ ਨਾ ਕੀਤੀ ਹੋਵੇ, ਸਹਿ ਦੋਸ਼ੀ ਨੇ ਅਪੀਲ ਕੀਤੀ ਹੋਵੇ ਤੇ ਉਹਦੇ ਤੇ ਉਹਦੀ ਸਜ਼ਾ ਦੇ ਉੱਤੇ ਕਿਸੇ ਕਿਸਮ ਦੀ ਸਟੇ ਲੱਗੀ ਹੋਵੇ ਜਾਂ ਉਹਦੀ ਜੇ ਸੁਣਵਾਈ ਮੁਕੰਮਲ ਨਾ ਹੋਈ ਹੋਵੇ, ਤਾਂ ਮੰਨਿਆ ਜਾਊਗਾ ਕਿ ਸਾਰੇ ਦੋਸ਼ੀਆਂ ਦੀ ਹੀ ਜਿਹੜੀ ਜਿਹੜਾ ਕੇਸ ਹੈ ਜਿਹੜਾ ਉਹਦੇ ਤੇ ਨਜ਼ਰਸਾਨੀ ਹੋ ਰਹੀ ਹੈ, ਇਸ ਲਈ ਉਹ ਫਾਂਸੀ ਨਹੀਂ ਦਿੱਤੀ ਜਾ ਸਕਦੀ।
ਹੂੰ ਹਾਂ, ਕੋਈ ਕੇਸ ਤਾਂ ਇੱਕੋ ਹੀ ਹੈ, ਸਾਜ਼ਿਸ਼ ਇੱਕੋ ਹੀ ਹੈ। ਹੂੰ ਹੂੰ ਜੀ।
ਹਾਲਾਂਕਿ ਕੰਟੈਂਪਟ ਦਾ ਨੋਟਿਸ ਕੱਢਤਾ ਸੀ ਸੁਪਰਡੈਂਟ ਨੂੰ, ਜਿਹੜੇ ਮੋਹਾਲੀ ਵਾਲੇ ਜੱਜ ਸਾਹਿਬ ਸੀ ਉਹਨਾਂ ਨੇ ਕੰਟੈਂਪਟ ਦਾ ਨੋਟਿਸ ਕੱਢਤਾ ਸੀ ਤੇ ਲੱਤਾਂ ਹਲਦੀਆਂ ਜਦੋਂ ਕੰਟੈਂਪਟ ਦਾ ਨੋਟਿਸ ਆ ਜਾਂਦਾ ਕੰਬਣੀ ਛਿੜ ਜਾਂਦੀ ਹੈ ਕਿ ਪਤਾ ਨਹੀਂ ਅਦਾਲਤ ਕਿਹੜੇ ਵੇਲੇ ਕਹਿ ਦੇ ਚੱਲ ਜੇਲ੍ਹ 'ਚ।
ਹੂੰ ਜੀ। ਹੂੰ ਹੂੰ
ਇੱਕ ਡਿਸਪਲਿਨ ਫੋਰਸ ਦਾ ਬੰਦਾ ਜਿਹਨੇ ਲੋਕਾਂ ਨੂੰ ਆਪਣੇ ਕੈਦਖਾਨੇ ਦੇ ਵਿੱਚ ਕੈਦ ਰੱਖਿਆ ਹੋਵੇ ਤੇ ਉਹਨੂੰ ਆਪ ਅੰਦਰ ਜਾਣਾ ਪੈ ਜੇ, ਉਹਦੀ ਫਿਰ ਹਾਲਤ ਅੰਦਰ ਕੀ ਹੁੰਦੀ ਹੈ ਜਿਨ੍ਹਾਂ ਲੋਕਾਂ ਨੇ ਜੇਲ੍ਹਾਂ ਕੱਟੀਆਂ ਉਹਨਾਂ ਨੂੰ ਪਤਾ ਹੈ।
ਜੀ ਜੀ ਹੂੰ
ਉਦੋਂ ਜਾਖੜ ਸਾਹਿਬ ਨੇ ਆਪਣੇ ਆਪ ਨੂੰ ਬਹੁਤ ਵੱਡੇ ਰਿਸਕ ਦੇ ਵਿੱਚ ਪਾ ਕੇ ਉਹ ਫੈਸਲਾ ਕੱਢ ਕੇ ਜੱਜ, ਮਾਨਯੋਗ ਜੱਜ ਸਾਹਿਬ ਨੂੰ ਇਹ ਦੱਸਤਾ ਸੀ ਕਿ ਨਹੀਂ ਹੋ ਸਕਦਾ, ਅਗਰ ਮੈਂ ਤੁਹਾਡੇ ਹੁਕਮ ਦੇ ਮੁਤਾਬਕ ਇਹਨੂੰ ਫਾਂਸੀ ਨੂੰ ਅਮਲੀ ਰੂਪ ਦੇਵਾਂਗਾ, ਇਹਨੂੰ ਫਾਂਸੀ ਤੇ ਲਟਕਾਵਾਂਗੇ ਤਾਂ ਕੰਟੈਂਪਟ ਦਾ ਭਾਗੀਦਾਰ ਮੈਂ ਉੱਪਰਲੀ ਕੋਰਟ ਦਾ ਹੋਊਂਗਾ।
ਹੂੰ।
ਸੋ ਉਹਦਾ ਨਤੀਜਾ ਹੋਇਆ ਕਿ ਉਦੋਂ ਦੀ ਗੱਲ ਬਚੀ ਤੇ ਬਚਦੀ ਆਈ। ਉਹ ਤੋਂ ਫੌਰਨ ਬਾਅਦ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਦਲ ਸਾਹਿਬ ਆਪ ਗਏ ਸੀ।
ਹੂੰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਰਹਿਮ ਦੀ ਅਪੀਲ ਪਾਈ ਹੈ ਭਾਰਤ ਦੇ ਰਾਸ਼ਟਰਪਤੀ ਨੂੰ, ਉਹ ਅਪੀਲ ਉਦੋਂ ਤੋਂ ਪੈਂਡਿੰਗ ਪਈ ਹੈ।
ਜੀ। ਹੂੰ।
ਰਾਜੋਆਣਾ ਸਾਹਿਬ ਨੇ ਦੋ ਤਿੰਨ ਵਾਰੀ ਇਹਦੇ ਤੇ ਪ੍ਰੋਟੈਸਟ ਵੀ ਕੀਤਾ ਵੀ ਜਾਂ ਤਾਂ ਮੈਨੂੰ ਫਾਂਸੀ ਦਿਓ ਔਰ ਜਾਂ ਮੈਨੂੰ ਜਿਹੜਾ ਹੈਗਾ ਤੁਸੀਂ ਰਿਹਾ ਕਰੋ, ਕਿਉਂਕਿ ਇੱਕ ਉਮਰ ਕੈਦ ਜਿੰਨੀ ਸਜ਼ਾ ਉਹ ਆਪਣੀ ਪੂਰੀ ਕਰੀ ਬੈਠੇ ਆ, ਬਹੁਤ ਦੇਰ ਤੋਂ ਉਹ ਜੇਲ੍ਹ ਦੇ ਵਿੱਚ ਬੈਠੇ ਹੈ।
ਹੂੰ। ਜੀ।
ਪਿੱਛੇ ਜੇ ਉਹਨਾਂ ਨੇ ਭੁੱਖ ਹੜਤਾਲ ਵੀ ਕਰਤੀ ਸੀ, ਮਰਨ ਵਰਤ ਵਾਲੀ ਗੱਲ ਕਰਤੀ ਸੀ। ਉਸ ਵੇਲੇ ਉਦੋਂ ਦੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਉਹਨਾਂ ਨੇ ਵੀ ਵਿੱਚ ਦਖਲਅੰਦਾਜ਼ੀ ਦਿੱਤੀ ਸੀ, ਉਹਨਾਂ ਦੀ ਭੁੱਖ ਹੜਤਾਲ ਤੁੜਵਾਈ ਸੀ ਤੇ ਇਹ ਕਹਿਤਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਾਮਲੇ ਨੂੰ ਉਠਾਊਗੀ, ਉਦੋਂ ਵੀ ਆਦੇਸ਼ ਦਿੱਤਾ ਸੀ।
ਹੂੰ।
ਲੇਕਿਨ ਹੁਣ ਹਰਪ੍ਰੀਤ ਸਿੰਘ ਹੋਣਾ ਨੇ ਜਿਹੜਾ ਆਦੇਸ਼ ਦਿੱਤਾ ਹੈ, ਜੇ ਤਾਂ ਉਹਨਾਂ ਨੇ ਦਿੱਤਾ ਆਪਣੀ ਮਰਜ਼ੀ ਨਾਲ, ਫਿਰ ਤਾਂ ਸਾਨੂੰ ਉਹਨੂੰ welcome ਕਰਨਾ ਚਾਹੀਦਾ।
ਜੀ। ਹੂੰ।
ਜੇ ਇਹ ਦੇਖੇ ਕਿ ਇਹਦੇ ਪਿੱਛੇ ਕੋਈ ਰਾਜਨੀਤੀ ਹੈ, ਤਾਂ ਫਿਰ ਅਸੀਂ ਇਹੀ ਕਹਾਂਗੇ ਕਿ ਸਿੰਘ ਸਾਹਿਬਾਨਾਂ ਨੂੰ ਰਾਜਨੀਤੀ ਦੇ ਵਿੱਚ ਨਹੀਂ ਪੈਣਾ ਚਾਹੀਦਾ, ਕਿਉਂਕਿ ਇਸ ਵੇਲੇ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਜਿਵੇਂ ਬਾਦਲ ਬਹੁਤ ਬੁਰੀ ਤਰ੍ਹਾਂ ਘਿਰੇ ਹੋਏ ਹੈ, ਔਰ ਜਿਵੇਂ ਤੁਹਾਡੇ ਬਰਗਾੜੀ ਵਾਲਾ ਇਨਸਾਫ ਮੋਰਚਾ, ਹੁਣ ਬਰਗਾੜੀ ਵਾਲਾ ਇਨਸਾਫ ਮੋਰਚਾ ਇੱਕ ਸਿਆਸੀ ਸ਼ਕਲ ਵੀ ਇਖਤਿਆਰ ਕਰਦਾ ਜਾ ਰਿਹਾ ਹੈ।
ਜੀ। ਹਾਂ। ਜੀ। ਜੀ।
ਅਕਾਲੀ ਦਲਾਂ ਨੇ, ਕੁਝ ਅਕਾਲੀ ਦਲਾਂ ਨੇ ਆਪਣੇ ਫੈਸਲਾ ਕਰ ਲਿਆ ਕਿ ਉਹ ਆਪਣਾ ਵਜੂਦ ਖਤਮ ਕਰਕੇ ਇੱਕ ਸਾਂਝੇ ਅਕਾਲੀ ਦਲ ਦੇ ਵਿੱਚ ਜਾ ਰਹੇ।
ਹਾਂ ਹਾਂ।
ਆਪਾਂ ਕੱਲ੍ਹ ਵੀ ਥੋੜ੍ਹਾ ਜਿਹਾ ਇਹਤੇ ਜ਼ਿਕਰ ਕੀਤਾ ਸੀ।
ਜੀ ਜੀ।
ਉਹ ਤੋਂ ਬਾਦਲ ਪਰਿਵਾਰ ਨੂੰ ਇਹ ਦਿਖ ਰਿਹਾ ਕਿ ਸਾਡੇ ਦਿਨ ਚੰਗੇ ਆਉਣ ਦੀ ਬਜਾਏ ਹੋਰ ਵੀ ਮਾੜੇ ਆ ਰਹੇ।
ਹੂੰ।
ਇਹਨਾਂ ਪ੍ਰਸਥਿਤੀਆਂ ਦੇ ਵਿੱਚ ਫਿਰ ਕਈ ਵਾਰੀ ਪੋਲੀਟੀਕਲ ਬੰਦੇ ਕਹਿੰਦੇ ਕਿ ਹੁਣ ਆਪਾਂ ਕੋਈ ਨਾ ਕੋਈ ਕਰੀਏ ਕੰਮ, ਤੇ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਕੱਲ੍ਹ ਹੋਈ ਸੀ ਤੇ ਉਸ ਮੀਟਿੰਗ ਦੇ ਰਾਹੀਂ ਇਹ ਹੁਕਮ ਦਵਾਤਾ ਉਹਨਾਂ ਨੂੰ ਕਿ ਰਿਹਾਈ ਵਾਸਤੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਗਲੇ ਸਾਲ ਤੱਕ ਰਿਹਾ ਕਰਵਾਉਣ ਵਾਸਤੇ ਪੂਰਾ ਜ਼ੋਰ ਲਾਵੇ।
ਜੀ। ਹੂੰ। ਜੀ।
ਸਵਾਲ ਇਹ ਕਿ ਜ਼ੋਰ ਲਾਉਣ ਨੂੰ ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਵੀ ਟਾਈਮ ਹੈ ਤੇ ਅਕਾਲੀ ਦਲ ਕੋਲੇ ਵੀ ਟਾਈਮ ਹੈ।
ਹੂੰ।
ਜੇ ਸੱਚਮੁੱਚ ਹੀ ਉਹ ਰਾਜੋਆਣਾ ਸਾਹਿਬ ਨੂੰ ਰਿਹਾ ਕਰਵਾਉਣਾ ਚਾਹੁੰਦੇ ਆ ਤਾਂ ਇਹ ਤੋਂ ਵਧੀਆ ਮੌਕਾ ਕੋਈ ਨਹੀਂ ਉਹਨਾਂ ਕੋਲੇ, ਕਿਉਂਕਿ ਹੁਣ ਉਹਨਾਂ ਦੇ ਮਿੱਤਰ ਦੀ ਸਰਕਾਰ ਹੈ ਤੇ ਇਹ ਸਰਕਾਰ ਜਿਹੜੀ ਹੈਗੀ ਤਿੰਨ ਚਾਰ ਕੁ ਮਹੀਨੇ ਰਹਿ ਗਏ ਇਹਦੇ, ਉਹ ਤੋਂ ਬਾਅਦ ਇਸ ਸਰਕਾਰ ਨੇ ਕੱਖ ਨਹੀਂ ਕਰ ਸਕਣਾ।
ਜੀ ਜੀ। ਹੂੰ। ਹੂੰ। ਜੀ।
ਰਾਸ਼ਟਰਪਤੀ ਨੇ ਉਹੀ ਕਰਨਾ ਹੁੰਦਾ ਹੈ ਜੋ ਉਹਨਾਂ ਨੂੰ ਕੇਂਦਰ ਸਰਕਾਰ ਜਾਂ ਗ੍ਰਹਿ ਮੰਤਰਾਲਾ ਜਾਂ ਕਾਨੂੰਨ ਮੰਤਰਾਲਾ ਜੋ ਉਹਨਾਂ ਨੂੰ ਸਿਫਾਰਿਸ਼ ਕਰਦਾ ਹੈ ਕਿ ਜੀ ਹਾਂ ਠੀਕ ਹੈ, ਇਹਦੇ 'ਚ ਨਹੀਂ ਰਾਸ਼ਟਰਪਤੀ ਸਾਹਿਬ ਆਪ ਨਹੀਂ ਕਰਦੇ, ਰਾਸ਼ਟਰਪਤੀ ਸਾਹਿਬ ਰਿਪੋਰਟ ਮੰਗਦੇ ਹੈ ਤੇ ਰਿਪੋਰਟ ਫਿਰ ਇਹ ਗ੍ਰਹਿ ਮੰਤਰਾਲੇ ਤੋਂ ਭਿਜਵਾ ਦੇਣ, ਮੋਦੀ ਸਾਹਿਬ ਨੂੰ ਕਹਿ ਦੇਣ, ਸਾਰਿਆਂ ਮਹਿਕਮੇ ਨੂੰ ਕਹਿ ਦਿਓ ਕਿ ਪੋਜ਼ੀਟਿਵ ਰਿਪੋਰਟ ਭੇਜ ਦਿਓ ਕਿ ਜੀ ਇਸ ਬੰਦੇ ਨੂੰ ਰਿਹਾ ਕਰ ਦੇਣਾ ਚਾਹੀਦਾ ਔਰ ਉਹਨੂੰ ਰਿਹਾ ਕਰਵਾ ਸਕਦੇ ਹੈ।
ਹੂੰ। ਮੋਹਰ ਲਾਉਣੀ ਹੈ ਬਿਲਕੁਲ। ਹੂੰ।
ਪਰ ਫਿਰ ਗੱਲ ਉਵੇਂ ਆਉਂਦੀ ਹੈ ਕਿ ਜਿਵੇਂ ਭਾਰਤੀ ਜਨਤਾ ਪਾਰਟੀ ਮੰਦਰ ਬਣਾਉਣਾ ਨਹੀਂ ਚਾਹੁੰਦੀ, ਲੇਕਿਨ ਮੰਦਰ ਦੇ ਮੁੱਦੇ ਨੂੰ ਜਿੰਦਾ ਰੱਖਣਾ ਚਾਹੁੰਦੀ ਹੈ ਤਾਂ ਕਿ ਵੋਟਾਂ ਹਾਸਲ ਕੀਤੀਆਂ ਜਾਣ, ਉਵੇਂ ਜਿਵੇਂ ਅਕਾਲੀ ਦਲ ਵੀ, ਪ੍ਰਕਾਸ਼ ਸਿੰਘ ਬਾਦਲ ਬਹੁਤ ਬਾਬਾ ਬਹੁਤ ਹੀ ਡੂੰਘੀ ਸੋਚ ਦਾ ਮਾਲਕ ਹੈ।
ਜੀ। ਹੂੰ। ਜੀ। ਜੀ।
ਇੱਕ ਵਾਰੀ ਕਹਿ ਵੀ ਦਿੱਤਾ ਸੀ ਉਹਨਾਂ ਨੇ ਇੱਥੇ ਕਬੱਡੀ 'ਚ ਕਿ ਮੈਨੂੰ ਕਬੱਡੀ ਬਾਰੇ ਤਾਂ ਨਹੀਂ ਕੁਝ ਪਤਾ, ਪਰ ਸਿਆਸਤ ਦਾ ਖਿਡਾਰੀ ਕੋਈ ਮੈਥੋਂ ਵੱਡਾ ਨਹੀਂ।
ਹਾਂ। ਜੀ।
ਤਾਂ ਸਿਆਸਤ ਦੇ ਖਿਡਾਰੀ ਨੇ ਪਤਾ ਨਹੀਂ ਕੀ ਕੀ ਖੇਡਾਂ ਖੇਡੀਆਂ ਹੋਣ, ਕਿਵੇਂ ਹਰਪ੍ਰੀਤ ਸਿੰਘ ਹੋਣਾ ਕੋਲ ਵੀ ਗੱਲ ਪਹੁੰਚਾਤੀ ਹੋਵੇ ਕਿ ਕਾਕਾ ਜੀ ਨਾਲ ਤੁਹਾਡਾ ਵੀ ਜਿਹੜਾ ਹੈਗਾ ਮਾਨ ਸਤਿਕਾਰ 'ਚ ਵਾਧਾ ਹੋਊਗਾ ਤੇ ਆਪਣੀ ਗੱਲ ਵੀ ਹੈ।
ਹੂੰ
ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਕਿ ਇਹਦੇ 'ਚ ਮਨਸ਼ਾ ਰਾਜਨੀਤਿਕ ਹੈ ਜਾਂ ਸੱਚਮੁੱਚ ਹੀ ਰਿਹਾ ਕਰਵਾਉਣਾ ਚਾਹੁੰਦੇ ਹੈ।
ਹੂੰ
ਜੇ ਰਿਹਾ ਕਰਵਾਉਣਾ ਚਾਹੁੰਦੇ ਤਾਂ ਫਿਰ ਤਾਂ ਸਿੱਧਾ ਜਾ ਕੇ ਬਾਦਲ ਸਾਹਿਬ ਕਹਿਣ, ਜਿਵੇਂ ਹੁਣ ਬਾਦਲ ਸਾਹਿਬ ਨੇ ਕਹਿ ਹੀ ਦਿੱਤਾ ਕਿ ਮੈਂ ਸੁਖਬੀਰ ਸਿੰਘ ਬਾਦਲ ਤੇ ਬੀਬੀ ਹਰਸਿਮਰਤ ਕੌਰ ਬਾਦਲ, ਅਸੀਂ ਤਾਂ ਬਹੁਤ ਚਿਰ ਤੋਂ ਜ਼ੋਰ ਲਾਈ ਜਾਂਦੇ ਸੀ ਕਿ ਜੀ ਆਪਣਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹ ਜੇ, ਤੇ ਅਸੀਂ ਤਾਂ ਉਹ ਖੁਲਵਾ ਲਿਆ।
ਹੂੰ
ਫਿਰ ਹੁਣ ਨਾਲ ਉਹਨਾਂ ਨੇ ਕਹਿਤਾ ਸਿੱਧੂ ਨੂੰ ਕੌਣ ਪੁੱਛਦਾ, ਉਹਨੇ ਆਪਦੇ ਗੁਰੂ ਨਾਲ ਕੀ ਕੀਤੀ ਸੀ, ਜੇਤਲੀ ਨਾਲ ਉਹਨੂੰ ਹਰਵਾਤਾ, ਅਸੀਂ ਉਹਨੂੰ ਲੈ ਕੇ ਆਏ ਸੀ, ਕਹਿੰਦਾ ਉਹਨੇ ਹਰਵਾਤਾ, ਤੇ ਉਹਦੀ ਕਹਿੰਦਾ ਗੱਲ ਕਿਉਂ ਮੰਨਣਗੇ?
ਜੀ। ਹੂੰ ਜੀ।
ਚਲੋ ਉਹਦੀ ਗੱਲ ਤਾਂ ਨਹੀਂ ਮੰਨਣਗੇ, ਤੁਹਾਡੀ ਗੱਲ ਤਾਂ ਮੰਨਦੇ ਐ।
ਹੂੰ
ਤੁਸੀਂ ਕਹੋ ਬੀਬੀ ਜੀ ਨੂੰ, ਕਾਕਾ ਜੀ ਨੂੰ ਕਹੋ, ਤੁਸੀਂ ਆਪ ਵੀ ਜਾਓ ਜਾ ਕੇ ਜੀ ਵੀ ਰਾਜੋਆਣਾ ਸਾਹਿਬ ਨੂੰ ਰਿਹਾ ਕਰਾਓ।
ਹੂੰ
ਤਾਂ ਲੋੜ ਹੀ ਨਹੀਂ ਕਿ ਅਸੀਂ ਜਿਹੜੇ ਧਾਰਮਿਕ ਆਗੂਆਂ ਨੂੰ ਇਸ ਕੰਮ ਦੇ ਵਿੱਚ ਵਾੜੀਏ। ਇਹ ਤਾਂ ਪੋਲੀਟੀਕਲ ਫੈਸਲਾ ਪੋਲੀਟੀਕਲ ਲੀਡਰਸ਼ਿਪ ਨੇ ਕਰਨਾ, ਤੇ ਤੁਹਾਥੋਂ ਵੱਧ ਤਾਂ ਨੇੜੇ ਤਾਂ ਕਿਸੇ ਦੀ ਇਸ ਵੇਲੇ ਹੈ ਨਹੀਂ ਨਰਿੰਦਰ ਮੋਦੀ ਨਾਲ। ਕੰਮ ਇਹ ਕਰਵਾ ਸਕਦੇ ਹਾਂ ਜੀ। ਕਰਤਾਰਪੁਰ ਦਾ ਲਾਂਘਾ ਤੁਹਾਡੇ ਕਹੇ ਤੇ ਖੋਲ੍ਹਤਾ ਤਾਂ ਦੂਜੇ ਦੇਸ਼ ਨਾਲ ਸੰਬੰਧਿਤ ਸੀ, ਇਹ ਤਾਂ ਇਹ ਤਾਂ ਇੰਟਰਨਲ ਮਾਮਲਾ, ਇਹਦੇ ਤਾਂ ਕਿਸੇ ਨੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ।
ਇਹ ਤਾਂ ਇੰਟਰਨਲ ਮਾਮਲਾ ਹੈ ਜੀ।
ਇਹ ਕਰਵਾ ਸਕਦੇ, ਕਰਵਾਉਣਾ ਚਾਹੀਦਾ ਵੀ ਹੈ, ਕਿਉਂਕਿ ਇੱਕ ਬੰਦੇ ਨੂੰ ਦੋ ਸਜ਼ਾਵਾਂ ਨਹੀਂ ਮਿਲਣੀਆਂ ਚਾਹੀਦੀਆਂ।
ਹੂੰ
ਵੈਸੇ ਵੀ ਜੇ ਆਪਾਂ ਦੇਖੀਏ ਤਾਂ ਉਹਨਾਂ ਨੇ ਬਹੁਤ ਸਜ਼ਾ ਕੱਟ ਲਈ ਹੈ।
ਜੀ ਜੀ। ਢਿੱਲੋਂ ਸਾਹਿਬ, ਕਿਤੇ ਕੋਈ ਅੰਡਰਸਟੈਂਡਿੰਗ ਵੀ ਅਕਾਲੀ ਦਲ ਦੀ ਹੋ ਸਕਦੀ ਹੈ, ਕਿਉਂਕਿ ਪਿੱਛੇ ਜੇ ਅਸੀਂ ਸੁਣਿਆ ਸੀ ਕਿ ਉਹਨਾਂ ਨੂੰ ਜਥੇਦਾਰ ਬਣਾਉਣ ਦੀਆਂ ਚਰਚਾਵਾਂ ਵੀ ਚੱਲੀਆਂ ਸੀ।
ਹਾਂ, ਇਹ ਵੀ ਸੀ ਜਦੋਂ ਉਹ, ਕਿਉਂਕਿ ਪਹਿਲਾਂ ਪ੍ਰੈਸੀਡੈਂਟ ਹੈ ਇਹ, ਜਦੋਂ ਭਾਈ ਰਣਜੀਤ ਸਿੰਘ ਨੂੰ ਜਥੇਦਾਰ ਬਣਾਇਆ ਉਦੋਂ ਵੀ ਇਹ ਪ੍ਰੈਸੀਡੈਂਟ ਸੀਗਾ, ਉਦੋਂ ਉਹ ਨਿਰੰਕਾਰੀ ਮੁਖੀ ਦੇ ਕੇਸ ਦੇ ਵਿੱਚ ਸਜ਼ਾ ਕੱਟ ਰਹੇ ਸੀਗੇ।
ਜੀ। ਹੂੰ ਸੋ ਇੱਥੇ ਜਗਤਾਰ ਹਵਾਰਾ ਨੂੰ ਕਾਊਂਟਰ ਕਰਨ ਲਈ ਕਿ ਅਸੀਂ ਉਸੇ ਤਰ੍ਹਾਂ ਦਾ ਪਰਸਨ ਹੈ।
ਹਾਂ ਹਾਂ, ਜਗਤਾਰ ਸਿੰਘ ਹਵਾਰਾ, ਉਹਨਾਂ ਉਹਨਾਂ ਦੇ ਨਾਲ ਇੱਕੋ ਕੇਸ ਦੇ ਵਿੱਚ ਹੀ ਸੰਬੰਧਿਤ ਹੈ ਨਾ ਦੋਨੋਂ, ਇੱਕੋ ਕੇਸ ਸੰਬੰਧਿਤ ਗੱਲ ਵੀ ਹੋ ਸਕਦੀ ਹੈ।
ਹੂੰ ਜੀ।